ਪਾਣੀ ਦਾ ਚੱਕਦਾ ਕਿ ਨਹੀਂ?
ਚੱਕਣਾ ਏ। ਗੱਭਣ ਹੈਗੀ ਕਿ ਨਹੀਂ?
ਇਹ ਮੈਨੂੰ ਲੱਗਦਾ ਯਾਰ ਬਣੀ ਤਾਂ ਸੀਗੀ।
ਅੱਛਾ।
ਆ ਬਣੀ ਹੈ ਕਿ ਨਹੀਂ?
ਇਹ ਬਣੀ ਬਾਰਾਂ ਕਰੀ ਜਾਂਦੀ ਆ। ਲਵਾਈ ਦੇ ਬਦਲ ਉਹ ਲਵਾਂਗੇ ਹੁਣ ਇਹਦੇ ਬੋਤਲ ਲਵਾ ਦਿੰਦੇ।
ਹੈ। ਲਵਾ ਲੈਣਾ, ਲਵਾ ਲੈਣਾ।
Tretment ਤੋਂ ਬਾਅਦ ਜੋ ਰਿਜ਼ਲਟ ਮਿਲਿਆ, ਆਜੋ ਤੁਹਾਨੂੰ ਦਿਖਾਉਂਦੇ ਹਾਂ। ਦੂਜੇ ਦਿਨ ਜੋ ਟਰੀਟਮੈਂਟ ਕਰਨ ਗਏ ਤਾਂ ਜੋ ਰਿਜ਼ਲਟ ਮਿਲਿਆ, ਬਾਈ ਦੀ ਜ਼ਬਾਨੀ ਆਪਾਂ ਸੁਣਦੇ ਹਾਂ ਕਿੰਨਾ ਫਰਕ ਆ। ਗਾਂ ਵਧੀਆ ਆਪਦੇ ਆਪ ਖੜ੍ਹੀ ਹੋਈ ਆ, ਥੋੜ੍ਹਾ ਬਹੁਤਾ ਜ਼ੋਰ ਲਾਉਣਾ ਪਿਆ, ਖਾਣ ਪੀਣ 'ਚ ਜਮਾਂ ਓਕੇ ਆ। ਅਤੇ ਆਜੋ ਬਾਈ ਦੀ ਜ਼ਬਾਨੀ ਵੀ ਸੁਣਦੇ ਆਪਾਂ।
ਖਾਧਾ ਪੀਤਾ ਸਹੀ ਆ?
ਹੂੰ, ਸਹੀ ਹੈ।
ਕਿੰਨਾ ਟਾਈਮ ਰਹਿ ਗਿਆ ਸੂਣ ਚ ਨਾ?
ਮੈਨੂੰ ਲੱਗਦਾ ਯਾਰ ਬੰਦ ਵੀ ਹੋਣਾ।
ਮਹੀਨਾ ਡੇਢ ਮਹੀਨਾ ਰਹਿ ਗਿਆ ਨਾ।
ਮੈਨੂੰ ਦੱਸੋ।
ਅੱਗੇ ਵਾਲਾ ਤਾਂ ਪੂਰੀ ਠੀਕ ਆਪੇ ਹੀ ਖੜੀ ਹੋ ਜਾਂਦੀ ਹੁੰਦਾ ਨਾ।
ਤੜਕੇ ਮਾੜੀ ਜੀ ਔਖੀ ਜ਼ੋਰ ਜਿਹਾ ਲਾ ਕੇ ਉੱਠੀ।
ਜ਼ੋਰ ਚਲਾ ਕੇ ਆਪੇ ਉੱਠ ਵੀ ਹੈ ਨਾ।
ਹਾਂ ਹਾਂ।
ਬਸ ਠੀਕ ਆ, ਜਿਹੜੀ ਬੋਤਲਾਂ ਹੋ ਜੂਗੀ ਸੈੱਟ ਹੋਣੀ।
ਖਾਦਾ ਪੀਤਾ ਵੀ ਸਹੀ ਆ।
ਹਾਂ ਵੀ ਠੀਕ ਹੈ।
ਸਹੀ ਆ।